Cheema ਸਾਹਿਬ, ਇੱਕ ਬੜਾ ਇੰਪੋਰਟੈਂਟ ਸਵਾਲ। ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਚਾਹੀਦਾ ਤਾਂ ਇੱਥੇ ਦੀਆਂ ਮੌਜੂਦਾ ਸਰਕਾਰਾਂ ਨੂੰ ਇਹ ਸੀਗਾ ਕਿ ਸਟੇਜਾਂ ਤੇ ਖੜ ਕੇ ਇਹ ਕਹਿੰਦੇ, ਭਾਈ ਕੋਈ ਖੇਤ ਛੱਡ ਕੇ ਨਾ ਜਾਇਓ ਵਿਦੇਸ਼, ਕੋਈ ਖੇਤ ਪਟੇ ਨੇ ਨਾ ਦਿਓ, ਕੋਈ ਖੇਤ ਇੰਡਸਟਰੀ ਨੂੰ ਦਿਓ, ਅਸੀਂ ਖੇਤੀ ਨੂੰ ਲਾਹੇਵੰਦ ਧੰਦਾ ਬਣਾਵਾਂਗੇ। ਇਹ ਉਹੀ ਖੇਤੀ ਹੈ ਜਿੱਥੋਂ ਤੁਹਾਡੇ ਰੁਜ਼ਗਾਰ ਚੱਲਦੇ ਸੀ, ਤੁਹਾਡੇ ਘਰ ਚੱਲਦੇ, ਬਿਜ਼ਨਸ ਚੱਲਦੇ ਸੀ। ਤੇ ਅਸੀਂ ਕਹਿ ਰਹੇ ਹਾਂ, ਛੱਡੋ ਖੇਤਾਂ ਨੂੰ, ਛੱਡੋ ਜ਼ਮੀਨਾਂ ਨੂੰ, ਪੈਸੇ ਲਓ ਸਾਨੂੰ, ਡਿਵੈਲਪ ਕਰਕੇ ਅਸੀਂ ਕਾਰਪੋਰੇਟ ਨੂੰ ਵੇਚਾਂਗੇ।
ਇਹ ਬਹੁਤ ਵੱਡੀ ਤਰਾਸਦੀ ਹੈ ਪੰਜਾਬ ਦੇ ਨਾਲ ਤੇ ਇਹ ਅੰਤ ਸਾਡੇ ਦੇਸ਼ ਨਾਲ ਤਰਾਸਦੀ ਹੋ ਨਿਬੜਨੀ ਹੈ। ਅੱਜ ਹਰਪ੍ਰੀਤ ਜੀ, ਮੇਰੀ ਗੱਲ ਤੁਸੀਂ ਨੋਟ ਕਰ ਲਿਓ। ਕਹਿਣ ਨੂੰ ਪੰਜਾਬ ਛੋਟਾ ਜਿਹਾ ਸੂਬਾ ਹੈ।
ਪ੍ਰੋਡਕਸ਼ਨ ਦੇਖੋ ਕਿੱਡੀ ਹੈ।
1.53% ਸਾਡਾ ਰਕਬਾ ਹੈ ਸਾਰੇ ਦੇਸ਼ ਦਾ ਤੇ 2.20% ਸਾਡੀ ਆਬਾਦੀ ਹੈ। ਤੇ ਇਹ ਫਿਰ ਕਿਸੇ ਗਿਣਤੀ 'ਚ ਤੇ ਆਂਦੇ ਹੀ ਨਹੀਂ ਹੈਗੇ, ਲੋੜ ਹੀ ਕੀ ਹੈ ਇਹਨਾਂ ਨੂੰ ਸੁਣਨ ਦੀ? ਲੇਕਿਨ ਜੇ ਤੁਸੀਂ ਅੰਨ ਭੰਡਾਰ ਭਰਨ ਨਾਲ ਗੱਲ ਕਰ ਲਵੋ ਨਾ, ਤੁਹਾਨੂੰ ਜਿਹੜੇ ਅੰਕੜੇ ਮੈਂ ਸ਼ੇਅਰ ਕਰਦਾ ਉਹ ਦੁਨੀਆ ਦੇ ਵਿੱਚ ਹੈਰਾਨਕੁਨ ਅੰਕੜੇ ਨੇ। ਪਤਾ ਭਾਵੇਂ ਕਈ ਨੀਤੀ ਘਾੜੇ ਤੇ ਸਰਕਾਰਾਂ ਨੂੰ ਹੋਣੇ ਨੇ, ਦੱਸਦੇ ਕਿਉਂ ਨਹੀਂ ਲੋਕਾਂ ਨੂੰ? ਝੋਨੇ ਦਾ ਸੀਜ਼ਨ ਚੱਲ ਰਿਹਾ, ਸਾਰੇ ਦੇਸ਼ 'ਚ ਇੱਕ ਅੰਕੜਾ ਕਹਿ ਰਿਹਾ 470 ਲੱਖ ਹੈਕਟੇਅਰ ਦੇ ਵਿੱਚ ਝੋਨਾ ਬੀਜਿਆ ਗਿਆ। ਪੰਜਾਬ 'ਚ 31-32 ਲੱਖ ਹੈਕਟੇਅਰ ਦੇ ਵਿੱਚ। ਕਿੰਨਵਾਂ ਹਿੱਸਾ ਬਣਿਆ? 8% ਵੀ ਨਹੀਂ ਆਂਦਾ। ਤੇ ਦੇਸ਼ ਦੇ ਅੰਨ ਭੰਡਾਰ 'ਚ ਹਿੱਸਾ ਕਿੰਨਾ ਪਾ ਰਿਹਾ? 26%।
ਓਏ ਹੋਏ ਹੋਏ।
1.5% ਰਕਬੇ ਵਾਲਾ ਸੂਬਾ 26% ਅੰਨ ਭੰਡਾਰ 'ਚ ਯੋਗਦਾਨ ਪਾ ਰਿਹਾ ਚੌਲਾਂ ਦਾ। ਕਣਕ ਤੇ ਆਜੋ, ਬੀਤੇ ਸਾਲ ਦਾ ਅੰਕੜਾ, ਇਸ ਸਾਲ ਦਾ ਰਿਵਾਈਜ਼ ਕਰ ਲੈਣ, ਜੋ ਮਰਜ਼ੀ ਕਰ ਲੈਣ। ਸਾਰੇ ਦੇਸ਼ 'ਚ 370-75 ਲੱਖ ਹੈਕਟੇਅਰ ਦੇ ਵਿੱਚ ਕਣਕ ਬੀਜੀ ਗਈ। ਪੰਜਾਬ ਦੇ ਵਿੱਚ ਕਣਕ ਬੀਜੀ ਗਈ 35 ਲੱਖ ਹੈਕਟੇਅਰ 'ਚ, 10% ਹਿੱਸਾ ਨਹੀਂ ਬਣਦਾ। ਕੇਂਦਰੀ ਖਾਦ ਭੰਡਾਰ ਦੇ ਵਿੱਚ ਕੱਲੇ ਪੰਜਾਬ ਦਾ 51% ਯੋਗਦਾਨ ਹੈ।
51%?
51% ਯੋਗਦਾਨ ਹੈ।
ਪੂਰਾ ਮੁਲਕ ਜਿੰਨਾ ਆਟਾ ਖਾਂਦਾ ਹੈ, ਉਹਦਾ ਅੱਧ ਕੱਲਾ ਪੰਜਾਬ ਉਗਾਉਂਦਾ।
ਉਹਦਾ ਕੱਲਾ ਪੰਜਾਬ ਤੇ 27 ਸਟੇਟਾਂ ਦੀ ਇਹ ਗਿਣਤੀ ਹੈ।
ਵਾਹ।
ਕਿੱਥੇ ਨੇ ਉਹ ਨੀਤੀ ਘਾੜੇ ਤੇ ਕਿੱਥੇ ਨੇ ਉਹ ਇਨਫਲੂਐਂਸਰ, ਰੋਜ਼ ਭੰਡਣ ਵਾਲੇ, ਨਿੰਦਣ ਵਾਲੇ, ਪੰਜਾਬ ਨੂੰ ਨੁੱਕਰੇ ਲਾਉਣ ਵਾਲੇ, ਬਿਨਾਂ ਮਤਲਬ ਦੇ ਖੇਤੀ ਕਾਨੂੰਨ ਲੈ ਕੇ ਆਉਣ ਵਾਲੇ? ਕਿੱਥੇ ਸਰਕਾਰ ਸੌਂ ਰਹੀ ਹੈ? ਉਹ ਇੰਟਰਵੀਨ ਨਹੀਂ ਕਰ ਸਕਦੀ ਜਾਂ ਉਹ ਸਾਰੇ ਦੇਸ਼ ਵਿੱਚ ਜ਼ੋਰ ਨਹੀਂ ਲਾ ਹਟੇ? ਦੂਜਾ ਜਿਹੜਾ ਪੁਸ਼ ਦਿੱਤਾ ਹੈ ਗ੍ਰੀਨ ਰੈਵੋਲੂਸ਼ਨ ਨੂੰ, ਉਹਦੇ ਤੇ ਤੁਹਾਡੇ ਖਿਆਲ ਨਾਲ ਜ਼ੋਰ ਨਹੀਂ ਲੱਗਾ? ਐਡੀਸ਼ਨਲ ਸੈਂਟਰਲ ਅਸਿਸਟੈਂਸ ਦੇ ਕੇ 26 ਸੂਬਿਆਂ ਦੇ ਵਿੱਚ ਕਣਕ ਵਧਾਉਣ ਦੀ ਗੱਲ ਹੋਈ, ਝੋਨਾ ਵਧਾਉਣ ਦੀ ਗੱਲ ਹੋਈ। ਸਾਡੇ ਦੇਸ਼ 'ਚ ਕੋਈ ਐਸੇ ਪ੍ਰਦੇਸ਼ ਨੇ, ਵੈਸਟ ਬੰਗਾਲ, ਤੇਲੰਗਾਨਾ, ਵੈਸਟ ਉਹਦੇ 'ਚ ਤਾਮਿਲਨਾਡੂ, ਜਿੱਥੇ ਦੋ ਦੋ ਵਾਰ ਝੋਨਾ ਉੱਗਿਆ ਤੇ ਪੰਜਾਬ ਦਾ 1% ਕੰਜ਼ੰਪਸ਼ਨ ਹੈ ਨਹੀਂ। 5,25,000 ਤੁਹਾਡੇ ਜਿਹੜੇ ਸਸਤੇ ਰਾਸ਼ਨ ਦੇ ਡਿਪੂ ਚੱਲਣ ਡਏ ਨੇ, ਇਹ ਉਹਨਾਂ ਪੰਜਾਬ ਦੇ ਕਿਸਾਨਾਂ ਦੇ ਸਿਰ ਤੇ ਚੱਲਣ ਡਏ ਨੇ ਜਿਨ੍ਹਾਂ ਨੂੰ ਨਿਗੁਣਾ ਗਿਣਿਆ ਜਾ ਰਿਹਾ।
ਹੁਣ ਅੱਗੇ ਗੱਲ ਕਰ ਲਵੋ।
ਅੱਛਾ, ਨਾਲ ਹੀ ਇਹਦੇ ਵਿੱਚ ਹੀ ਐਡ ਕਰ ਦਿਓ ਸਰ ਕਿ ਜੇ ਇਹ ਜ਼ਮੀਨਾਂ ਐਕਵਾਇਰ ਹੋ ਜਾਂਦੀਆਂ ਨੇ, ਲੈਂਡ ਪੂਲਿੰਗ ਸਕੀਮ ਦੇ ਵਿੱਚ ਆ ਜਾਂਦੀਆਂ ਨੇ, ਵਿਚ ਮੀਨਸ ਆਟੋਮੈਟਿਕਲੀ ਸਾਡਾ ਰਕਬਾ ਵੀ ਘਟੇਗਾ, ਸਾਡਾ ਕੇਂਦਰੀ ਪੂਲ ਦੇ ਵਿੱਚ ਹਿੱਸਾ ਵੀ ਘਟੇਗਾ।
ਬਿਲਕੁਲ ਘਟੇਗਾ। ਤੇ ਪੰਜਾਬ ਦਾ ਕੀ ਜਾ ਰਿਹਾ? ਪੰਜਾਬ ਦੇ ਉਸ ਕਿਸਾਨ ਦਾ ਕੀ ਜਾ ਰਿਹਾ ਜਿਹੜਾ ਨੌਜਵਾਨ ਮੁੰਡਾ 15, 16, 17 ਸਾਲ ਤੋਂ ਲੈ ਕੇ ਅੱਲ੍ਹੜ ਉਮਰ ਵਾਲਾ ਤੇ 20 ਸਾਲ ਤੱਕ ਦਾ, ਉਹ ਆਪਣੇ ਪਿਓ ਦਾਦੇ ਦੀ ਵੇਖ ਚੁੱਕਿਆ ਬੇਕਦਰੀ, ਆਪਣੀ ਵੇਖ ਚੁੱਕਿਆ, ਚੰਗਾ ਸੀਡ ਨਹੀਂ ਲੱਭਣਾ, ਚੰਗੇ ਵੇਲੇ ਬਿਜਲੀ ਨਹੀਂ ਲੱਭਣੀ, ਵੇਚਣ ਵੇਲੇ ਤੁਹਾਡੀ ਫਸਲ ਸੁੱਟਣ ਜਾਣਾ। ਮੈਨੂੰ ਇੱਕ ਕਿਸਾਨ ਗਿਣਾ ਦਿਓ ਜਿਹੜਾ ਵੇਚਣ ਜਾਂਦਾ ਹੋਵੇ। ਤੇ ਉਹ ਤੇ ਅੱਗੇ ਹੀ ਇਹਦੇ ਤੋਂ ਇੰਨਾ ਦੁਖੀ ਏ, ਕਰ ਕਿਉਂ ਰਿਹਾ ਉਹ ਖੇਤੀ? ਸਿਰਫ ਇਸ ਲਈ ਉਹਦੀ ਜੀਵਨ ਜਾਚ ਏ, ਇੱਕ ਜਜ਼ਬਾ, ਇੱਕ DNA ਦੇ ਵਿੱਚ ਹੈ ਕਿ ਮੈਂ ਖੇਤੀ ਪ੍ਰਧਾਨ ਸੂਬਾ। ਉਹ ਜਿਹੜਾ ਸਿਰ ਤੇ ਪੱਗ ਰੱਖੀ ਹੈ ਨਾ ਉਹ ਅਣਖ ਵਾਲੀ, ਉਹ ਨਹੀਂ ਖਲੋਣ ਦਿੰਦੀ ਕਿਸੇ ਨੂੰ। ਜਿਹੜਾ ਪਿਛਲੇ ਸਾਲ 3.5 ਲੱਖ ਨੌਜਵਾਨ ਵਿਦੇਸ਼ਾਂ 'ਚ ਚਲੇ ਗਿਆ ਪੈਸਾ ਲਾ ਕੇ, ਕਿਤੇ ਉਹਦੇ ਤੇ ਇੰਪੈਕਟ ਸਟੱਡੀ ਹੋਈ ਹੈ ਕਿਹੜੇ ਲੀਗਲ ਤੇ ਇਲੀਗਲ ਗੱਲੋਂ ਬਾਹਰ ਗਿਆ? ਹੁਣ ਗਲੋਬਲ ਹਾਲਾਤ ਵੇਖ ਲਓ ਕੀ ਹੈਗੇ ਨੇ। 18-19% ਤੋਂ ਗੱਲ ਚੱਲੀ ਸੀ, 20% ਕਣਕ ਦਾ ਬਿਜਾਨ ਹੀ ਨਹੀਂ ਹੋਇਆ ਹੈਗਾ ਯੂਕਰੇਨ ਦੇ ਵਿੱਚ, ਜਿਹੜਾ ਸਾਰੇ ਸੈਂਟਰਲ ਏਸ਼ੀਆ ਨੂੰ ਤੇ ਯੂਰਪ ਨੂੰ ਫਸਲ ਦਿੰਦਾ। ਤੇ ਪੰਜਾਬ ਦਾ ਕੀ ਹਾਲ ਹੈ? ਪੰਜਾਬ ਨੂੰ ਇੰਨਾ ਹੀ ਨਿਗੁਣਾ ਕਰ ਦਿਓਗੇ ਜੇ ਅੱਜ ਇੱਕ ਡੈਲੀਗੇਸ਼ਨ ਜਾ ਕੇ ਕਿਤੇ ਮਿਲ ਆਏਗਾ ਤੇ ਉਹਦੇ ਨਾਲ ਮਸਲਾ ਹੱਲ ਹੋ ਗਿਆ? ਤੁਸੀਂ ਅੱਜ ਇਹ ਫਸਲ ਤੈਅ ਕਰ ਰਹੇ ਹੋ, ਉਸ ਕਿਸਾਨ ਦਾ ਜੇ ਰਕਬਾ ਘਟਿਆ, ਪਹਿਲਾਂ ਭਾਰਤ ਸਰਕਾਰ ਨੇ ਉਹਦੇ ਤੇ ਕੀ ਲਿਆ? ਇੰਨੇ ਸੈਟੇਲਾਈਟ ਲੱਗੇ ਨੇ ਅੱਜ ਕੱਲ੍ਹ, ਤੇ ਉਹ ਸੈਟੇਲਾਈਟ ਨੇ ਇੱਕ ਬੂਟੇ ਦੀ ਫੋਟੋ ਖਿੱਚ ਲੈਂਦੇ, ਉਹਦੀ ਜੜ੍ਹ ਦੀ ਫੋਟੋ ਖਿੱਚ ਲੈਂਦੇ ਨੇ। ਇੱਕ ਇੱਕ ਇੰਨੀ ਪ੍ਰੀਸੀਜ਼ਨ ਫਾਰਮਿੰਗ, ਆਪਟੀਕਲ ਜਿਹੜੀ ਇਮੇਜਿੰਗ ਹੈ, ਉਹਦੇ ਨਾਲ ਇਹ ਵੀ ਵੇਖ ਲੈਂਦੇ ਕਿ ਬੂਟੇ ਦੀ ਉਮਰ ਕਿੰਨੀ ਰਹਿ ਗਈ ਹੈ, ਕਿੱਦਣ ਇਹਦੇ 'ਚ ਕਿੰਨੇ ਬੱਲੀ 'ਚ ਕਿੰਨੇ ਦਾਣੇ ਨੇ। ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਪਿਛਲੇ ਇੱਕ ਦਹਾਕੇ ਦੇ ਵਿੱਚ 4 ਲੱਖ ਏਕੜ ਜ਼ਮੀਨ ਜਿਹੜੀ ਹੈ ਨਾਨ ਐਗਰੀਕਲਚਰ ਲਈ ਚਲੇ ਗਈ ਹੈ। ਉਦੋਂ ਤੇ ਬੜੀ ਭਲਵਾਨੀ 'ਚ ਤੁਰੇ ਫਿਰਦੇ ਨੇ ਸਾਰੇ ਜਣੇ ਕਿ ਬਾਕੀ ਸਟੇਟਾਂ ਨੇ ਉਹ ਪੈਦਾ ਕਰ ਲੈਣਗੀਆਂ, ਅਕੇਲਾ ਪੰਜਾਬ ਕਿਉਂ ਕਰਤਾ ਹੈ? ਕਿਸੇ ਨੇ ਧਿਆਨ ਦਿੱਤਾ ਉਧਰ? ਹੁਣ ਉਸ ਤੋਂ ਬਾਅਦ ਜਦੋਂ ਆ ਫੇਰ 40,000, 50,000 ਜਿਹੜੀ ਏਕੜ ਦੀ ਗੱਲ ਹੋ ਰਹੀ ਏ, ਜੇ ਇਹ ਵੀ ਖੇਤੀਬਾੜੀ ਚੋਂ ਨਿਕਲ ਗਈ, ਦੂਸਰੇ ਪਾਸੇ ਜਿਹੜੀ 60,000 ਏਕੜ ਤੁਹਾਡੀ ਹਾਈਵੇ ਦੇ ਵਿੱਚ ਨਿਕਲ ਰਹੀ ਏ, ਉਹਦੇ ਤੇ ਕਿਸੇ ਦਾ ਧਿਆਨ ਆ ਰਿਹਾ? ਉਹ ਨੌਜਵਾਨ ਜਿਹੜਾ ਬੇਰੁਜ਼ਗਾਰ ਬੈਠਾ ਏ, ਜਿਹਦੇ ਕੋਲ ਖੇਤੀ ਸਾਧਨ ਨਹੀਂ ਬਣਦੇ ਪਏ, ਉਹ ਬੇਜ਼ਮੀਨਾ ਕਿਸਾਨ ਤੇ ਉਹ ਕਿਰਤੀ, ਉਹ ਸੜਕ ਤੇ ਢਾਕਾਂ ਤੇ ਹੱਥ ਰੱਖ ਕੇ ਤੁਹਾਡੀਆਂ ਸ਼ੂਕਦੀਆਂ ਗੱਡੀਆਂ ਹਾਈਵੇ ਤੋਂ ਲੰਘਦਾ ਵੇਖੇਗਾ। ਕਿਸ ਪਾਸੇ ਨੂੰ ਤੁਸੀਂ ਜਿਹੜਾ ਇਹ ਵਪਾਰ ਕਰਨ ਲਈ ਇੰਨਾ ਵੱਡਾ ਹਾਈਵੇ, ਕੀ ਬੈਂਕਰ ਡਿਸਾਈਡ ਕਰਨਗੇ?
ਠੀਕ ਹੈ।